ਮੌਕੇ ਦੀ ਨਜ਼ਾਕਤ ਮੁਤਾਬਕ ਸਾਡੇ NRI ਵੀਰਾਂ ਨੇ ਬਹੁਤਾ ਪੈਸਾ ਜਿਹੜਾ ਹੜ੍ਹ ਪੀੜਤਾਂ ਦੇ ਪਾਸੇ ਲਾਇਆ। ਅਸੀਂ ਵੀ ਉਹਨਾਂ ਨੂੰ ਪੂਰੀ ਖੁੱਲ੍ਹ ਦਿੱਤੀ ਤੇ ਅਸੀਂ ਉਹਨਾਂ ਤੇ ਜ਼ੋਰ ਨਹੀਂ ਪਾਇਆ। ਜੋ ਸਾਡੇ ਕੋਲ ਉਗਰਾਹੀ ਹੈਗੀ ਆ, ਅਸੀਂ ਉਹਦੇ ਮੁਤਾਬਕ ਕੁਸ਼ਤੀਆਂ ਪਹਿਲਾਂ ਬੰਨ੍ਹ ਚੁੱਕੇ ਆਂ ਔਰ ਜਿਹੜੇ ਭਲਵਾਨ ਦੇ ਵਿੱਚ ਆ ਰਹੇ ਆ, ਉਹਨਾਂ ਨੂੰ ਸਾਡੀ ਬੇਨਤੀ ਆ ਵੀ ਇੱਕ ਸਾਈਡ ਤੇ ਬਹਿ ਜਾਓ। ਕੁਸ਼ਤੀਆਂ ਅਸੀਂ ਤਕਰੀਬਨ ਫੇਰ ਕਰਾਵਾਂਗੇ, ਬਾਅਦ ਦੇ ਵਿੱਚ ਕਰਾਵਾਂਗੇ, ਪਰ ਸਾਡੀਆਂ ਉਹ ਕੁਸ਼ਤੀਆਂ
ਸਤਿਕਾਰ ਕੀਤਾ ਜਾ ਰਿਹਾ, ਕੱਲੀ ਕੱਲੀ ਸ਼ਖਸੀਅਤ ਹੈ। ਮੰਨਾ ਪਹਿਲਵਾਨ।
ਹੈਲੋ, ਹੈਲੋ, ਬੇਨਤੀ ਭਾਜੀ, ਇੱਕ ਮਿੰਟ।
ਉਹਨਾਂ ਨੂੰ ਬੇਨਤੀ ਹੈ ਵੀ ਸਾਈਡ ਤੇ ਹੋਵੋ, ਰਸ਼ ਨਾ ਪਾਈਏ ਆਪਾਂ। ਜਿਨ੍ਹਾਂ ਨੂੰ ਸੱਦਾ ਪੱਤਰ ਸਿਰਫ ਉਹਨਾਂ ਦੀਆਂ ਕੁਸ਼ਤੀਆਂ ਹੋਣਗੀਆਂ। ਵੀ ਮੰਨਾ ਮਹਿਤਪੁਰ, ਸਾਦਕ ਸ਼ੰਕਰ, ਮੰਨਾ ਮਹਿਤਪੁਰ ਪੁੱਜ ਗਿਆ ਜੀ, ਭੱਜ ਕੇ ਵਿੱਚ ਆ ਜਾਓ। ਅਗਲੀ ਕੁਸ਼ਤੀ ਵਾਲੇ ਮੱਲ, ਅਗਲੀ ਕੁਸ਼ਤੀ ਵਾਲੇ ਮੱਲ ਆਓ ਜੀ, ਸ਼ਾਬਾਸ਼। ਆ ਜਾਓ ਅਗਲੀ ਕੁਸ਼ਤੀ ਵਾਲੇ ਮੱਲ। ਮੱਲਾਂ ਨੂੰ ਬੇਨਤੀ ਹੈ, ਸਾਡਾ ਸਾਥ ਦਿਓ, ਕੱਲੀ ਕੱਲੀ ਕੁਸ਼ਤੀ ਤੱਕਣ ਯੋਗ ਹੈ। ਆਓ ਸਾਦਕ ਸ਼ੰਕਰ ਹੱਥ ਖੜਾ ਕਰੇ। ਕੇਬਾ ਤਲਵਣ, ਸੌਰੀ, ਮੰਨਾ ਪਹਿਲਵਾਨ ਜੀ ਮਹਿਤਪੁਰ, ਕਰਾਓ ਕੁਸ਼ਤੀ ਦੀ ਸ਼ੁਰੂਆਤ। ਕੇਬਾ ਤਲਵਣ, ਅਮਰੀਕ ਪਹਿਲਵਾਨ ਜੀ ਬਾਲੋਕੀ ਵਿੱਚ ਆਓ ਅਗਲੀ ਕੁਸ਼ਤੀ ਵਾਲੇ ਮੱਲ। ਕੱਲ੍ਹ ਕੇਬੇ ਹੋਣੀਂ ਕਹਿੰਦੇ ਦੁਨੀਆ ਦੇ ਵੱਡੇ ਵੱਡੇ ਮੱਲ ਤਲਵਣ ਦੀ ਧਰਤੀ ਦੇ ਵਿੱਚ ਪੜ੍ਹਾਏ ਤੇ ਅੱਜ ਸਾਹਮਣੇ ਦੇਖਾਂਗੇ ਆਂਦਰਾਂਮਾਨ ਦਾ ਵੱਡਾ ਦੰਗਲ ਦੀ ਸ਼ੁਰੂਆਤ ਹੋਣ ਲੱਗੀ ਹੈ। ਹਨੀ ਪਹਿਲਵਾਨ ਜੀ ਉੱਚਾ ਪਿੰਡ ਤੇ ਨਾਲ ਹੀਰਾ ਪਹਿਲਵਾਨ ਜੀ ਬਾਲੋਕੀ। ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਰਹੋ। ਹਨੀ ਉੱਚਾ ਪਿੰਡ, ਹੀਰਾ ਬਾਲੋਕੀ, ਰਾਹੁਲ ਪਹਿਲਵਾਨ ਹੁੰਦਲ USA, ਇਹਨਾਂ ਪਰਿਵਾਰਾਂ ਦੇ ਵੱਲੋਂ 2.5 ਲੱਖ ਦਾ ਯੋਗਦਾਨ ਹੈ ਔਰ ਧੰਨਵਾਦ ਕੀਤਾ ਜਾ ਰਿਹਾ ਸਰਦਾਰ ਪਰਮਜੀਤ ਸਿੰਘ ਜੀ ਜੱਜ, ਸਨ ਆਫ ਸਰਦਾਰ ਹਰਭਜਨ ਸਿੰਘ ਜੀ ਜੱਜ ਫੈਮਿਲੀ ਦੇ ਵੱਲੋਂ 1,25,000 ਦੇ ਵੱਡੇ ਸਤਿਕਾਰ ਦਿੱਤੇ ਗਏ ਆ। ਜਸਵੀਰ ਸਿੰਘ ਜੀ ਥਿੰਦ ਯੂਕੇ, ਸਨ ਆਫ ਸਵਰਗਵਾਸੀ ਦਲੀਪ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਲੰਗਰ ਦੀ ਸੇਵਾ, ਕੁਲਵੀਰ ਸਿੰਘ ਜੀ ਜੱਜ, ਜਸਵੀਰ ਸਿੰਘ ਜੀ ਜੱਜ, ਸਰਦਾਰ ਮਲਕੀਤ ਸਿੰਘ ਜੀ ਜੱਜ, ਸਨ ਆਫ ਸਰਦਾਰ ਗੁਰਮੇਲ ਸਿੰਘ ਜੀ ਜੱਜ, ਜੱਜ ਫੈਮਿਲੀ ਦੇ ਵੱਲੋਂ ਵੀ ਬਹੁਤ ਵੱਡੇ ਯੋਗਦਾਨ ਹੈ। ਅੱਜ ਦੇ ਇਸ ਮੇਲੇ ਲਈ ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਬਿੰਦਾ ਸ਼ੰਕਰ ਮੰਗਾ ਨਕੋਦਰ ਵਿੱਚ ਆਓ। ਅੱਜ ਮਲਕੀਤ ਸਿੰਘ ਜੀ ਜੱਜ ਤੇ ਸਨ ਆਫ ਸਰਦਾਰ ਗੁਰਮੇਲ ਸਿੰਘ ਜੀ ਜੱਜ ਫੈਮਿਲੀ ਦੇ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਹੈ। ਸਵਰਗਵਾਸੀ ਮਾਸਟਰ ਸੁਖਵੰਤ ਸਿੰਘ ਜੀ ਅਤੇ ਕੰਗ ਪਰਿਵਾਰ ਕੈਨੇਡਾ ਦੇ ਵੱਲੋਂ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਸਿਮਰਜੀਤ ਸਿੰਘ ਜੀ ਮੋਮੀ ਯੂਕੇ, ਸਰਦਾਰ ਨਰਿੰਦਰ ਸਿੰਘ ਜੀ ਮੋਮੀ USA, Sardar Santokh Singh ji Canada, Sardar Bakhshish Singh ji Momi USA, ਸਰਦਾਰ ਸਤਵੀਰ ਸਿੰਘ ਜੀ ਮੋਮੀ ਕੈਨੇਡਾ, ਧੰਨਵਾਦ ਕੀਤਾ ਜਾ ਰਿਹਾ ਹੈ। ਸਤਪਾਲ ਸਿੰਘ ਜੀ ਚੀਮਾ ਕੈਨੇਡਾ, ਕੈਪਟਨ ਕੁਲਦੀਪ ਸਿੰਘ ਜੀ ਮੋਮੀ ਕੈਨੇਡਾ, ਸੋਨੂ ਬਡਾਰੀਆ ਜੀ ਇਟਲੀ ਤੇ ਕੇਵਲ ਮਸੀਹ ਯੂਕੇ, ਨਾਲ ਅਮਰਜੀਤ ਸਿੰਘ ਜੀ ਕੈਨੇਡਾ, ਸਰਦਾਰ ਸਤਨਾਮ ਸਿੰਘ ਜੀ ਲੋਹਗੜ੍ਹ।
ਹਰਪ੍ਰੀਤ ਸਿੰਘ ਜੀ ਹੁੰਦਲ, ਸਰਦਾਰ ਸੁਖਵੰਤ ਸਿੰਘ ਜੀ ਹੁੰਦਲ, ਤਲਵੀਰ ਸਿੰਘ ਜੀ ਹੁੰਦਲ USA, ਸਰਦਾਰ ਰਣਜੋਤ ਸਿੰਘ ਜੀ ਹੁੰਦਲ, ਸਵਰਗਵਾਸੀ ਸਰਦਾਰ ਜਸਵੰਤ ਸਿੰਘ ਜੀ ਹੁੰਦਲ ਫੈਮਿਲੀ ਦੇ ਵੱਲੋਂ 2.5 ਲੱਖ ਰੁਪਏ ਦੇ ਵੱਡੇ ਯੋਗਦਾਨ ਅੱਜ ਦੇ ਛਿੰਝ ਮੇਲੇ ਦੇ ਲਈ। ਉੱਥੇ ਜੱਜ ਫੈਮਿਲੀ ਦੇ ਉੱਤੇ ਆਪਾਂ ਨਾਲੇ ਜਿਹੜੀ ਸ਼ੁਰੂ ਕਰਾ ਦਈਏ। ਸਰਤਾਜ ਪਹਿਲਵਾਨ ਜੀ ਹਰਿਆਣਾ, ਮਨੀ ਪਹਿਲਵਾਨ ਜੀ ਨਕੋਦਰ, ਜਲਦੀ ਨਾਲ ਤਿਆਰੀ ਕਰ ਲੈਣ। ਬਹੁਤ ਬਹੁਤ ਸਤਿਕਾਰ। ਪ੍ਰੀਤੂ ਰੌਣੀ, ਜਿੱਤੂ ਰਾਜੇਵਾਲ ਤਿਆਰ ਰਹੇ। ਪਿੰਕੂ ਬਾਰਨ ਤੇ ਮਹਿਤਾਬਾ ਪਹਿਲਵਾਨ ਜੀ ਰਾਜੇਵਾਲ, ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਰਹੋ ਜੀ। ਕਿਸੇ ਵੀ ਮੱਲ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ ਕਿ ਪਹੁੰਚ ਜਾਣਾ। ਪਰਚੀ ਯਾਰ ਦੀ ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ। ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਹਦੇ ਵਿੱਚ ਹੀ। 9 ਤਰੀਕ ਲਾਪੜਾ ਲੱਲੀਆਂ, 10 ਤਰੀਕ ਬਸੇਸਰਪੁਰ, 11 ਤਰੀਕ ਕੰਗ ਸਾਬੂ ਤੇ 12 ਤਰੀਕ ਦਿਲਾਵਰਪੁਰ ਦਾ ਦੰਗਲ ਹੋਣਾ ਹੈ। 15 ਤਰੀਕ ਕੋਟਰਾਣੀ ਦੇ ਦੰਗਲ ਹੋਣੇ ਹੈ। 16 ਤਰੀਕ।
ਇੱਕ ਵਾਰੀ ਬਹਿ ਜਾਓ, ਸੋਚ ਕੇ ਤੁਹਾਡੇ ਸਾਰੇ ਬਹਿ ਜਾਓ। ਔਰ ਮਾਨ ਸਨਮਾਨ ਪੂਰਾ ਕਰੋ। ਕਿਉਂਕਿ ਇਹਨਾਂ ਝੰਡੀਆਂ ਦੇ ਉੱਤੇ NRI ਵੀਰਾਂ ਦਾ ਪੈਸਾ ਲੱਗਾ ਹੋਇਆ ਵਾ। ਸੋ ਆਪਾਂ ਵੀ ਆਪਣੀ ਮਿਹਨਤ ਦੇ ਵਿੱਚੋਂ ਕੱਢ ਕੇ ਕੁਛ ਇਹਨਾਂ ਭਲਵਾਨਾਂ ਦੀ ਜਿਹੜੀ ਆ।
ਇਹ ਦੀਪੂ ਜਲੰਧਰ ਪਹਿਲਵਾਨ ਵਿੱਚ ਜਾਓ, ਆਪਾਂ ਤਿੰਨ ਤਿੰਨ ਚਾਰ ਚਾਰ ਕੁਸ਼ਤੀਆਂ ਕਰਵਾ ਲਈਏ। ਵੱਡੀਆਂ ਝੰਡੀ ਵਾਲੇ ਮੱਲ ਵੀ ਬਿਲਕੁਲ ਤਿਆਰ ਬਰ ਤਿਆਰ ਨੇ, ਸੰਗਤ ਜੁੜਦੀ ਜਾ ਰਹੀ ਹੈ। ਵੀ ਅਜੇ ਪਹਿਲਵਾਨ ਜੀ ਬਾਰਨ, ਮਨਜੀਤ ਖੱਤਰੀ ਵਿੱਚ ਆਓ, ਸੀਤਾ ਪਹਿਲਵਾਨ ਜੀ ਰਈਏਵਾਲ ਤਿਆਰੀ ਕਰੇ ਤੇ ਨਾਲ ਬਾਜ ਰੌਣੀ। ਪਹਿਲਵਾਨ ਵੀਰ ਧਿਆਨ ਦਿਓ, ਵੱਡੀਆਂ ਕੁਸ਼ਤੀਆਂ ਵਾਲੇ ਸਾਡੇ ਕੋਲ ਚਾਰ ਕੁਸ਼ਤੀਆਂ ਪੰਜ ਨੇ ਸਪੈਸ਼ਲ। ਜਸ਼ਨ ਪਹਿਲਵਾਨ ਜੀ ਆਂਦਰਾਂਮਾਨ। ਪ੍ਰੀਤੂ ਪਹਿਲਵਾਨ ਜੀ ਰੌਣੀ। ਬਈ ਕੁਸ਼ਤੀ ਚੱਲਦੀ ਆ? ਨਹੀਂ ਚੱਲਦੀ। ਜਿੰਦੂ ਰਾਜੇਵਾਲ ਪਹਿਲਵਾਨ ਕਰਾ। ਵਿੱਕੀ ਪਹਿਲਵਾਨ ਜੀ ਲੋਟੋਵਾਲ ਭੱਜ ਕੇ ਵਿੱਚ ਆਵੇ ਜੋੜੀ ਦੇ ਲਈ। ਵਿੱਕੀ ਪਹਿਲਵਾਨ ਜੀ ਲੋਟੋਵਾਲ। ਵਿੱਕੀ ਪਹਿਲਵਾਨ ਜੀ ਭੱਜ ਕੇ ਵਿੱਚ ਆਵੇ ਯਾਰ, ਜੋੜੀ ਦੇ ਲਈ ਕਿਉਂ ਨਹੀਂ ਮੱਲ ਵਿੱਚ ਆਉਂਦੇ? ਵਿੱਕੀ ਆਇਆ ਲੋਟੋਵਾਲ, ਕਿਤੇ ਕੁਸ਼ਤੀ ਲੜਨੀ ਕਿ ਨਹੀਂ? ਅਮਨ ਪਹਿਲਵਾਨ ਜੀ ਸਿੱਧਵਾਂ ਵੇਟ। ਹਾਂਜੀ, ਅਗਲੀ ਕੁਸ਼ਤੀ ਸੁਨੀਲ ਪਹਿਲਵਾਨ, ਪਹਿਲਵਾਨ ਜੀ ਰੌਣੀ। ਹਾਂਜੀ, ਅਗਲੀ ਕੁਸ਼ਤੀ।
ਬਾਅਦ ਟੌਪ ਦੀਆਂ ਕੁਸ਼ਤੀਆਂ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਹੁਣ ਕੱਲੀ ਕੱਲੀ ਕੁਸ਼ਤੀ ਐਨ ਤੱਕਣ ਯੋਗ ਹੈ। ਹਾਂਜੀ, ਰਿਤੂ ਰੌਣੀ ਹੱਥ ਖੜ੍ਹਾ ਕਰੇ। ਜਿੰਦੂ ਪਹਿਲਵਾਨ ਜੀ ਰਾਜੇਵਾਲ। ਕੀ ਹੈ ਲੋਟੂ ਵਾਲੀ, ਕਿਹੜੇ ਕੁਸ਼ਤੀ ਲੜਨੀ ਕਿ ਨਹੀਂ? ਅਮਨ ਪਹਿਲਵਾਨ ਜੀ ਸਿੱਧਵਾਂ ਬੇਟ। ਨਹੀਂ ਚੱਲ।
ਮਾੜਾ ਪਿੱਛੇ ਨੂੰ ਹੋਇਓ।
ਪ੍ਰਧਾਨ ਰਣਜੀਤ ਸਿੰਘ ਖੌਲੀ, ਉਹਨਾਂ ਦੇ ਲੜਕੇ ਨੇ 51,000 ਆਉਂਦੇ ਸਾਲ ਵਾਸਤੇ ਛਿੰਝ ਕਮੇਟੀ ਨੂੰ ਅਨਾਉਂਸ ਕੀਤਾ। ਇਸ ਕਰਕੇ ਤਾੜੀ ਮਾਰ ਦਿਓ।
ਮੰਨ ਲਓ ਮੇਰਾ ਦਵਿੰਦਰ ਅੰਗਾ ਕਿਹੜੀ ਤਿਆਰ ਬਰ ਤਿਆਰ ਹੋ ਜੀ। ਜਿਹੜੇ ਪਹਿਲਵਾਨ ਵੀਰਾਂ ਦਾ ਨਾਮ ਨਾ ਬੋਲਿਆ ਗਿਆ, ਮੱਲ ਜਲਦੀ ਨਾਲ ਤਿਆਰੀ ਕਰ ਲਓ, ਸ਼ਾਬਾਸ਼। ਰਾਜੂ ਪਹਿਲਵਾਨ ਜੀ ਮਹਿਤਪੁਰ, ਮੇਜਰ ਪਹਿਲਵਾਨ ਜੀ ਰੁੜਕਾ, ਤਿਆਰ ਰਹੋ ਆਪਣੀ ਜਗ੍ਹਾ ਤੇ। ਦੋ ਦੋ ਤਿੰਨ ਤਿੰਨ ਜਿਹੜੀਆਂ ਕੁਸ਼ਤੀਆਂ ਕਰਵਾਈਆਂ ਜਾਣੀਆਂ ਨੇ। ਸਹਿਗਲ ਸਿੱਧਵਾਂ ਬੇਟ ਸੰਦੀਪ ਕਰ ਰਹੇ ਹੋ ਜੀ। ਬੱਬੂ ਪਹਿਲਵਾਨ ਜੀ ਤਲਵਣ, ਬੰਟੀ ਪਹਿਲਵਾਨ ਜੀ ਉਦੋਵਾਲ ਤਿਆਰ ਬਰ ਤਿਆਰ ਹੋ। ਇਹ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਅਮਨ ਨਕੋਦਰ, ਮੰਨਾ ਪਹਿਲਵਾਨ ਜੀ ਅੰਗਾ ਕੀੜੀ ਤਿਆਰ ਬਰ ਤਿਆਰ ਰਹਿਣਗੇ। ਅਗਲੀ ਕੁਸ਼ਤੀ ਸਦੀ ਨਵਾਂ ਪਿੰਡ ਕਾਲੀਆਂ, ਗੋਲੂ ਪਹਿਲਵਾਨ ਜੀ ਬਿਲਗਾ। ਇਹ ਪਹਿਲਵਾਨ ਵੀਰ ਆਪਣੀ ਆਪਣੀ ਤਿਆਰੀ ਕਰਕੇ ਰੱਖਿਓ ਮੇਰੇ ਭਰਾ। ਪਹਿਲਾ ਨਵਾਂ ਪਿੰਡ ਕਾਲੀਆਂ, ਜੋਤਾ ਪਹਿਲਵਾਨ ਜੀ।
ਅੱਜ ਪਿੰਡ ਆਂਦਰਾਂਮਾਨ ਵਿਖੇ ਹਰ ਸਾਲ ਦੀ ਤਰ੍ਹਾਂ ਲੱਖਾਂ ਦੇ ਦਾਤੇ ਦੀ ਯਾਦ ਨੂੰ ਸਮਰਪਿਤ ਸਲਾਨਾ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ ਸਾਡੇ ਨਾਲ ਹੁੰਦਲ ਪਰਿਵਾਰ ਤੋਂ ਸੁਖਵੰਤ ਸਿੰਘ ਜੀ ਹੁੰਦਲ, ਉਹਨਾਂ ਦੇ ਪਰਿਵਾਰ ਵੱਲੋਂ 2.5 ਲੱਖ ਦਾ ਯੋਗਦਾਨ ਪਾਇਆ ਗਿਆ। ਅਸੀਂ ਇਹਨਾਂ ਦੇ ਪਰਿਵਾਰ ਵੱਲੋਂ ਯੋਗਦਾਨ ਪਾਉਣ ਤੇ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ ਅਤੇ ਅੱਜ ਦੇ ਛਿੰਝ ਮੇਲੇ ਬਾਰੇ ਸੁਖਵੰਤ ਸਿੰਘ ਜੀ ਹੁੰਦਲ ਜਾਣਕਾਰੀ ਦੇਣਗੇ। ਹਾਂਜੀ ਹੁੰਦਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਛਿੰਝ ਮੇਲਾ ਹੈ ਆਂਦਰਾਂਮਾਨ ਦਾ, ਹਰ ਸਾਲ ਕਰਵਾਇਆ ਜਾਂਦਾ। ਇਹ ਸਭਨਾਂ ਬੱਚਿਆਂ ਨੂੰ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਬਚੋ ਤੋ ਖਿਡਾਰੀ ਬਣੋ, ਵਧੀਆ ਇਨਸਾਨ ਬਣੋ, ਸਰੀਰ ਨੂੰ ਤਾਕਤ ਮਿਲੇ ਤੇ ਜੇ ਸਿਹਤ ਚੰਗੀ ਹੋਊਗੀ ਤਾਂ ਸਾਰੇ ਕੰਮ ਵਧੀਆ ਹੋਣਗੇ। ਤੇ ਮੈਂ ਤੇ ਬੱਚਿਆਂ ਨੂੰ ਇਹੋ ਹਦਾਇਤ ਦਿੰਦਾ, ਸਾਡੇ ਬੱਚਿਆਂ ਵੱਲੋਂ ਇਹੋ ਹੀ ਹਰ ਸਾਲ ਉਪਰਾਲਾ ਕੀਤਾ ਜਾਂਦਾ ਕਿ ਯੋਗਦਾਨ ਦਿਓ, ਭਲੇ ਕੰਮ ਕਰੀਏ, ਹਰ ਇਨਸਾਨ ਦਾ ਭਲਾ ਹੋ ਸਕੇ ਔਰ ਨਸ਼ਿਆਂ ਤੋਂ ਬਚ ਸਕਣ ਬੱਚੇ ਤੇ ਇੱਕ ਪਹਿਲਵਾਨ ਵਧੀਆ ਇਨਸਾਨ ਬਣ ਸਕਣ। ਆਪ ਜੀ ਦਾ ਧੰਨਵਾਦ ਕਰਦਾ। ਹੋਰ ਜੀ, ਬਸ।
ਬਾਬੀ ਪਹਿਲਵਾਨ ਜੀ ਰਾਮੇਵਾਲ ਹੈ ਕਿਤੇ? 2 ਮਿੰਟ ਰੁਕ ਲੈ, ਲਿਸਟ ਦੇ ਹਿਸਾਬ ਨਾਲ ਬੋਲਦੇ ਰਹੋ। ਬਾਬੀ ਮਹਿਤਪੁਰ ਵਿੱਚ ਸਦੀਕ ਪਹਿਲਵਾਨ ਜੀ ਰਾਮੇਵਾਲ ਪੁੱਜ ਗਿਆ। ਗ੍ਰੰਥ ਸਾਹਿਬ ਕਰਾਓ ਕੁਸ਼ਤੀ ਹੈ। ਠੀਕ ਹੈ, ਅਗਲੀ ਕੁਸ਼ਤੀ, ਠੀਕ ਹੈ ਜੀ, ਰਹਿੰਦੀ ਕੁਸ਼ਤੀ ਸਰੂਪ ਪਹਿਲਵਾਨ ਜੀ ਸ਼ੰਕਰ ਤੇ ਕਮਲ ਪਹਿਲਵਾਨ ਜੀ ਲੋਧੋਵਾਲ, ਤਿਆਰੀ ਕਰੋ ਜੀ। ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਹੋ, ਮਿਹਰਬਾਨੀ ਕਰਕੇ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ ਸਰਦਾਰ ਪਰਮਜੀਤ ਸਿੰਘ ਜੀ ਜੱਜ, ਸਨ ਆਫ ਹਰਭਜਨ ਸਿੰਘ ਜੀ ਜੱਜ, ਜਰਮਨ ਵਾਲੇ ਜੱਜ ਫੈਮਿਲੀ ਦੇ ਵੱਲੋਂ ਬਹੁਤ ਵੱਡੇ ਯੋਗਦਾਨ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਜਿਸ ਜੱਜ ਸਨ ਆਫ ਸਰਦਾਰ ਗੁਰਮੇਲ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੇ ਯੋਗਦਾਨ ਹੈ। ਜੱਜ ਫੈਮਿਲੀ ਦਾ ਵੱਡਾ ਸਤਿਕਾਰ, ਹੁੰਦਲ ਫੈਮਿਲੀ ਦਾ ਬਹੁਤ ਵੱਡਾ ਯੋਗਦਾਨ ਹੈ, ਥਿੰਦ ਪਰਿਵਾਰ ਦਾ, ਮੋਮੀ ਪਰਿਵਾਰ ਦਾ ਔਰ ਕੱਲੇ ਕੱਲੇ ਪਰਿਵਾਰਾਂ ਦੇ ਬਹੁਤ ਵੱਡੇ ਯੋਗਦਾਨ। ਇੰਦਰ ਪਹਿਲਵਾਨ ਜੀ, ਅੱਗਾ ਗਿਰੀ ਬੈਠ ਜਾਓ। ਰਾਜੂ ਦੀ ਕੁਸ਼ਤੀ ਸ਼ੁਰੂ ਹੋ ਗਈ ਜੀ। ਸਰਪੰਚ ਸਾਹਿਬ, ਜਸਵੀਰ ਭਾਜੀ, ਆ ਲਓ ਪਰਚੀਆਂ ਜਿੱਤ ਹਾਰ ਵਾਲੀ। ਰਾਜੂ ਪਹਿਲਵਾਨ ਮੇਜਰ ਰੁੜਕਾ ਕਰਾਓ ਕੁਸ਼ਤੀ, ਸ਼ੁਰੂਆਤੀ ਕੁਸ਼ਤੀਆਂ ਚੱਲਦੀਆਂ ਨੇ। ਜਦੋਂ ਤੁਹਾਡੇ ਕੋਲ ਪਹਿਲਵਾਨ ਵੀਰ ਆ ਗਏ, ਨਾਲੇ ਆਪਾਂ ਉਹਨਾਂ ਦਾ ਨਾਮ ਨਾਲ ਪੁੱਛ ਕੇ ਜਿੱਤ ਹਾਰ ਲਾ ਕੇ ਤੇ ਨਾਲੇ ਜਿਹੜੀ ਰਾਸ਼ੀ ਦੇ ਦੇਣੀ ਹੈ। ਬਈ ਝੰਡੀ ਵਾਲੇ ਮੱਲ ਬੈਠ ਜਾਂਦਾ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਸਾਰੇ ਮੱਲਾਂ ਦਾ। ਔਰ ਸਾਡੇ ਮੋਮੀ ਸਾਹਿਬ, ਕਰਿਓ ਮਾਈਕ ਤੋਂ ਕਾਲ, ਕੋਈ ਜ਼ਰੂਰੀ ਗੱਲ ਹੈ ਤਾਂ ਆਪਾਂ ਜ਼ਰੂਰ ਕਰ ਲਈਏ, ਫਿਰ ਆਪਾਂ ਕੁਸ਼ਤੀਆਂ ਬੋਲ ਦਈਏ। ਸਰਦਾਰ ਹਰਭਜਨ ਸਿੰਘ ਜੀ ਜੱਜ ਸਾਹਿਬ ਨਾਲ ਹੋਣਗੇ, ਨਾਲ ਇੱਕ ਯਾਦਗਾਰੀ ਤਸਵੀਰਾਂ ਹੋ ਰਹੀਆਂ ਨੇ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਕੱਲੀ ਕੱਲੀ ਸ਼ਖਸੀਅਤ ਦਾ, ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ ਜੱਜ, ਉਹਨਾਂ ਦੀ ਫੈਮਿਲੀ ਦਾ ਬਹੁਤ ਵੱਡਾ ਧੰਨਵਾਦ ਹੈ। ਤੇ ਕੇਵਲ ਮਸੀਹ ਯੂਕੇ, ਨਾਲ ਅਮਰਜੀਤ ਸਿੰਘ ਜੀ ਕੈਨੇਡਾ, ਸਰਦਾਰ ਸਤਨਾਮ ਸਿੰਘ ਜੀ ਲੋਹਗੜ੍ਹ, ਇਹ ਸਾਰੀਆਂ ਸ਼ਖਸੀਅਤਾਂ ਵੱਲੋਂ ਅੱਜ ਦੇ ਇਸ ਮੇਲੇ ਨੂੰ ਬਹੁਤ ਵੱਡਾ ਜਿਹੜਾ ਯੋਗਦਾਨ ਪੁੱਜਦਾ ਹੋਇਆ ਹੈ।
ਔਰ ਨਾਲ 51,000 ਰੁਪਇਆ ਜਿਹੜਾ ਉਹ ਵੀ ਸਾਡੇ ਕੋਲ ਗੁਪਤ ਦਾਨ ਦੇ ਵਿੱਚ ਸਾਡੇ ਕੋਲ ਪਹੁੰਚਿਆ ਵਾ। 51,000 ਰੁਪਇਆ ਗੁਪਤ ਔਰ ਨਾਲ ਹੀ 7100 ਰੁਪਇਆ, ਇਹ ਸਾਡੇ ਕੋਲ ਦੋ ਜਿਹੜੇ ਆ ਗੁਪਤ ਦਾਨ ਦੇ ਰੂਪ ਵਿੱਚ ਸਾਡੇ ਕੋਲ ਮਾਇਆ ਪਹੁੰਚੀ ਆ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੰਗਲੈਂਡ ਵਾਲੇ ਭਰਾ, ਅਮਰੀਕਾ ਵਾਲੇ ਭਰਾਵਾਂ ਦੇ ਵੱਲੋਂ ਠੰਡਿਆਂ ਦੀ ਸੇਵਾ, ਉਹਨਾਂ ਪਰਿਵਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮਾਰੋ ਦਾਬ ਚ ਮੱਲੋ, ਸ਼ਾਬਾਸ਼। ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ। ਚੜ੍ਹਦੀ ਬੇਸ ਦੀ ਉਮਰ ਦੇ ਬੱਚੇ ਇਸ ਵੇਲੇ ਬੱਲੇ ਬੱਲੇ ਕਰਵਾ ਰਹੇ ਆ ਕਿ ਪੁੱਤ ਭਲਵਾਨ ਮਾਰੇ ਡੰਡ ਬੈਠਕਾਂ ਮੱਲੋ ਮੱਲੀ ਹੈ ਬਾਪੂ ਦੀ ਮੁੱਛ ਖੜਦੀ।
ਸਿੰਘ ਜੰਮੂ, ਪੋਤੇ ਸਰਦਾਰ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ। ਛੋਟੇ ਛੋਟੇ ਬੱਚੇ ਆ, ਸਨਮਾਨ ਕਰੋ ਜੀ ਇਹਨਾਂ ਨੂੰ। ਫਤਿਹਵੀਰ ਸਿੰਘ, ਜ਼ੋਰਾਵਰ ਸਿੰਘ, ਪੋਤੇ ਸਰਦਾਰ ਬਲਕਾਰ ਸਿੰਘ ਜੰਮੂ ਦੇ।
ਹਾਂਜੀ, ਜਸ਼ਨ ਪਹਿਲਵਾਨ ਜੀ ਆਂਦਰਾਮਾਨ ਇੱਧਰ ਪਰ ਵੀ ਦੀਪੂ ਜਲੰਧਰ ਪਹਿਲਵਾਨ ਵਿੱਚ ਆਓ। ਆਪਾਂ ਤਿੰਨ ਤਿੰਨ ਚਾਰ ਚਾਰ ਕੁਸ਼ਤੀ ਤਿਆਰ ਬਰ ਤਿਆਰ ਨੇ, ਸੰਗਤ ਜੁੜਦੀ ਜਾ ਰਹੀ ਹੈ। ਵੀ ਅਜੇ ਪਹਿਲਵਾਨ ਜੀ ਬਾਰਨ, ਮਨਜੀਤ ਖੱਤਰੀ ਵਿੱਚ ਆਓ, ਸੀਪਾ ਪਹਿਲਵਾਨ ਜੀ ਰਈਏਵਾਲ ਤਿਆਰੀ ਕਰਨ ਦੇ ਨਾਲ ਬਾਜ ਰੌਣੀ। ਪਹਿਲਵਾਨ ਵੀਰ ਧਿਆਨ ਦਿਓ, ਵੱਡੀਆਂ ਕੁਸ਼ਤੀਆਂ ਵਾਲੇ ਸਾਡੇ ਕੋਲ ਚਾਰ ਕੁਸ਼ਤੀਆਂ, ਪੰਜ ਨੇ ਸਪੈਸ਼ਲ। ਵੀ ਜਸ਼ਨ ਪਹਿਲਵਾਨ ਜੀ ਆਦਰਾ ਮਾਨ, ਪਹਿਲਵਾਨ ਵੀਰਾਂ ਨੂੰ ਬੇਨਤੀ ਆ ਜਾਓ ਵਿੱਚ। ਜਸ਼ਨ ਪਹਿਲਵਾਨ ਜੀ ਆਦਰਾ ਮਾਨ ਭੱਜ ਕੇ ਵਿੱਚ, ਜਸ਼ਨ ਪਹਿਲਵਾਨ ਜੀ ਆਦਰਾ ਮਾਨ ਭੱਜ ਕੇ ਵਿੱਚ ਆਵੇ, ਇਸੇ ਨਗਰ ਦਾ ਬੱਚਾ। ਕਰਾਂਜੀ ਕਰਵਾ ਜੋੜੀ ਸਪੈਸ਼ਲ ਕੁਸ਼ਤੀ ਵਾਲੇ। ਜਸ਼ਨ ਪੁੱਜ ਗਿਆ ਜੀ ਆਦਰਾ ਮਾਨ। ਦੀਪੂ ਪਹਿਲਵਾਨ ਜੀ ਜਲੰਧਰ, ਦੀਪੂ ਪਹਿਲਵਾਨ ਜੀ ਜਲੰਧਰ।
ਕੈਪਟਨ ਦਵਿੰਦਰਪਾਲ ਸਿੰਘ ਜੀ, ਕੈਪਟਨ ਸਰਦਾਰ ਦਵਿੰਦਰਪਾਲ ਸਿੰਘ ਜੀ ਆਪਣਾ ਮਾਨ ਸਨਮਾਨ ਹਾਸਲ ਕਰਨ।
ਅਗਲੀ ਜਿਹੜੀ ਕੁਸ਼ਤੀ ਹੈ, ਸਲਮਾਨ ਪਹਿਲਵਾਨ ਜੀ ਕਾਲਾ ਸਿੰਘ ਹੈ, ਸਲੀਮ ਪਹਿਲਵਾਨ ਜੀ ਭੋਜੇਵਾਲ ਵੀ ਤਿਆਰ ਬਰ ਤਿਆਰ ਰਹੋ। ਅਗਲੀਆਂ ਕੁਸ਼ਤੀਆਂ ਵਾਲੇ ਮੱਲ, ਕਿਸੇ ਵੀ ਮੱਲ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਬਹੁਤ ਟੌਪ ਦਾ ਦੰਗਲ ਸਮੁੱਚੇ ਨਗਰ ਦੇ ਵਿੱਚ ਆ ਰਿਹਾ ਹੈ। ਅੱਜ ਆਦਰਾ ਮਾਨ ਦੀ ਧਰਤੀ ਹੈ, ਤਹਿਸੀਲ ਨਕੋਦਰ ਨੂੰ ਬਿਲੋਂਗ ਕਰਦਾ ਹੋਇਆ ਨਗਰ, ਜ਼ਿਲ੍ਹਾ ਜਲੰਧਰ ਦੀ ਪ੍ਰਸਿੱਧ ਧਰਤੀ ਦੇ ਵਿੱਚ ਤੁਸੀਂ ਪੁੱਜੇ ਹੋ। ਦਿਲੋਂ ਸਤਿਕਾਰਯੋਗ ਸ਼ਖਸੀਅਤਾਂ ਨੇ ਤਿੰਨ ਤਿੰਨ ਚਾਰ ਚਾਰ ਜਿਹੜੀਆਂ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਨੇ।
ਵੀ ਜੇ ਅਗਾਂਹ ਤੋਂ ਆਪਾਂ ਗੇਮਾਂ ਸ਼ੁਰੂ ਕਰ ਲਈਏ ਨਾਲ ਥੋੜ੍ਹੀਆਂ, ਉਹਦੇ ਬਾਰੇ ਮੈਨੂੰ ਸੁਝਾਅ ਦਿਓ, ਜ਼ਰੂਰ ਦੇਣ, ਕਿਉਂਕਿ ਜਦੋਂ ਅਸੀਂ ਗਰਾਊਂਡ 'ਚ ਵੜਦੇ ਹਾਂ ਤੇ ਹਰ ਸਾਲ ਗਰਾਊਂਡ ਦੀ ਹਾਲਤ ਬਹੁਤ ਖਸਤਾ ਹੁੰਦੀ ਹੈ, ਇੱਥੇ ਲੱਖ ਲੱਖ ਗਿੱਟਾ ਘਾਹ ਚੜ੍ਹਿਆ ਹੁੰਦਾ। ਜੇ ਸਾਡੇ ਬੱਚੇ ਇੱਥੇ ਖੇਡਣ ਦੇ ਆਦੀ ਹੋਣਗੇ ਤਾਂ ਕਦੀ ਘਾਹ ਤੱਕ ਨਹੀਂ ਇੱਥੇ ਰਹੂਗਾ। ਇਹ ਸਭ ਤੋਂ ਵੱਡੀ ਗੱਲ ਹੈ, ਇੱਕ ਤਾਂ ਆਪਣੀਆਂ ਸਿਹਤਾਂ ਬਰਕਰਾਰ ਰੱਖਣਗੇ, ਨੰਬਰ 2 ਤੇ ਉਹ ਇੱਕ ਦੂਜੇ ਤੋਂ ਅੱਗੇ ਵਧਣ ਦਾ ਸੋਚਣਗੇ, ਜਿਸ ਵਿੱਚ ਐਥਲੈਟਿਕਸ ਹੋ ਗਈਆਂ ਜਾਂ ਹੋਰ ਗੇਮਾਂ ਜਿਹੜੀਆਂ ਆਪਣੀਆਂ ਹੁੰਦੀਆਂ, ਕਬੱਡੀ ਵਾਲੀਆਂ ਜਾਂ ਇਸ ਤਰ੍ਹਾਂ ਦੇ ਨਾਲ ਦੀ ਨਾਲ ਹੋਰ ਗੇਮਾਂ, ਸ਼ਾਟ ਪੁੱਟ ਹੋ ਗਈ, ਜੈਵਲਿਨ ਥਰੋ ਹੋ ਗਈ, ਜਾਂ ਰੇਸਾਂ ਹੋ ਗਈਆਂ, ਇੱਦਾਂ ਦੀਆਂ ਗੇਮਾਂ ਜਦੋਂ ਕਰਾਈਆਂ ਜਾਣ, ਉਹਦੇ ਵਾਸਤੇ ਸਾਨੂੰ ਸੁਝਾਅ ਜ਼ਰੂਰ ਦਿੱਤਾ ਜਾਵੇ। ਸੋ ਇਹਨਾਂ ਕੁਝ ਕਹਿੰਦਾ, ਬਹੁਤ ਬਹੁਤ ਧੰਨਵਾਦ ਮੈਂ ਇਹਨਾਂ ਦਾ ਵੀ ਕਹਿੰਦਾ। ਪੈਸੇ
ਜਿਹੜੇ ਪਹਿਲਵਾਨ ਵੀਰ ਮਨੀ ਤੇਰੀ ਕੁਸ਼ਤੀ ਚੱਲ ਰਹੀ ਹੈ, ਬਾਹਰ ਨੂੰ ਨਹੀਂ ਭੱਜਣਾ ਜਿੰਨਾ ਚਿਰ ਸਾਡੇ ਰੈਫਰੀ ਵੀਰ ਫੈਸਲਾ ਨਹੀਂ ਦਿੰਦੇ। ਕੋਈ ਵੀ ਪਹਿਲਵਾਨ ਵੀਰ ਕੁਸ਼ਤੀ ਅੱਧੀ ਛੱਡ ਕੇ ਨਾ ਭੱਜਿਆ ਕਰੋ, ਬਾਅਦ ਦੇ ਵਿੱਚ ਪ੍ਰਬੰਧਕਾਂ ਨੂੰ ਪਰੇਸ਼ਾਨੀ ਆ ਜਾਂਦੀ ਹੈ। ਕੁਸ਼ਤੀ ਦਾ ਰਿਜ਼ਲਟ ਪੂਰਾ ਲੈ ਕੇ ਫਿਰ ਆਉਣਾ ਬਾਹਰ ਨੂੰ। ਮੇਰੇ ਭਰਾ ਧਿਆਨ ਦਿਓ ਕਿ ਬਚ ਬਚ ਸ਼ੇਰਾ, ਸਮਾਂ ਬੜਾ ਮਾੜਾ ਚੱਲੇ। ਅੱਜ ਵੀ 84 ਵਾਲੇ ਜ਼ਖਮ ਨੇ ਵਾਲੇ, ਮਾਸ ਦੀਆਂ ਬੋਟੀਆਂ ਨੂੰ ਹਿੱਲਾਂ ਪੈ ਗਈਆਂ। ਬੜੀ ਔਖੀ ਉਹ ਲਾਹੌਰ ਵਾਲੀ ਕੰਧ ਟੱਪੀ ਸੀ।
ਵੀਰ ਆਉਣ, ਭਾਵੇਂ USA ਦੀ ਧਰਤੀ ਤੇ, ਭਾਵੇਂ UK ਤੇ ਭਾਵੇਂ ਜਰਮਨ, ਇਹਨਾਂ ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਕਈ ਵਾਰ ਅੱਗੇ ਵੀਰਾਂ ਦਾ ਨਾਮ ਲੈ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਜੱਟ ਫੈਮਲੀਆਂ ਔਰ ਨਾਲ ਹੀ ਆਪਣੇ ਮੋਮੀ ਫੈਮਿਲੀ ਔਰ ਨਾਲ ਹੀ ਨਾਲ ਕੰਗ ਫੈਮਿਲੀ, ਮਾਸਟਰ ਸੁਖਵੰਤ ਸਿੰਘ ਜੀ ਕੰਗ, ਉਹਨਾਂ ਦੀ ਕੰਗ ਫੈਮਿਲੀ ਨਾਲ, ਇਸੇ ਤਰ੍ਹਾਂ USA ਤੋਂ ਆਪਣੇ ਮੋਮੀ ਫੈਮਿਲੀ, ਔਰ ਇਹਨਾਂ ਸਾਰਿਆਂ ਦਾ ਅਸੀਂ ਬਾਰ-ਬਾਰ ਧੰਨਵਾਦ ਕਰਦੇ ਹਾਂ।
ਔਰ ਸਭ ਤੋਂ ਵੱਧ ਸਾਡੇ ਕੋਲ ਐਸ ਵਾਰੀ ਸਿਮਰਨਜੀਤ ਸਿੰਘ ਜੀ ਮੋਮੀ ਜੋ ਪਹੁੰਚੇ ਆ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਥੋੜ੍ਹਾ ਟਾਈਮ ਕੱਢ ਕੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਹਰਪ੍ਰੀਤ ਸਿੰਘ ਜੀ ਹੁੰਦਲ ਯੂਕੇ, ਸਨ ਆਫ ਸੁਖਵੰਤ ਸਿੰਘ ਜੀ ਹੁੰਦਲ, ਤਲਵੀਰ ਸਿੰਘ ਜੀ ਹੁੰਦਲ USA, Ranjot Singh ji Hundal USA, son of ਸਵਰਗਵਾਸੀ ਜਸਵੰਤ ਸਿੰਘ ਜੀ ਹੁੰਦਲ ਪਰਿਵਾਰ ਦੇ ਵੱਲੋਂ 2.5 ਲੱਖ ਰੁਪਈਆ। ਸਰਦਾਰ ਪਰਮਜੀਤ ਸਿੰਘ ਜੀ ਜੱਜ, ਸਨ ਆਫ ਸਰਦਾਰ ਹਰਭਜਨ ਸਿੰਘ ਜੀ ਜੱਜ ਫੈਮਿਲੀ ਦੇ ਵੱਲੋਂ, ਜਰਮਨ ਵਾਲੇ ਜਿਨ੍ਹਾਂ ਦੇ ਵੱਲੋਂ 1,25,000 ਦੇ ਵੱਡੇ ਯੋਗਦਾਨ ਹੈ। ਸਰਦਾਰ ਜਸਵੀਰ ਸਿੰਘ ਜੀ ਥਿੰਦ ਯੂਕੇ, ਸਨ ਆਫ ਸਰਦਾਰ ਸਵਰਗਵਾਸੀ ਦਲੀਪ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਹੈ। ਅੱਜ ਮਲਕੀਤ ਸਿੰਘ ਜੀ ਜੱਜ ਤੇ ਸਨ ਆਫ ਸਰਦਾਰ ਗੁਰਮੇਲ ਸਿੰਘ ਜੀ ਜੱਜ ਫੈਮਿਲੀ ਦੇ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਹੈ। ਸਵਰਗਵਾਸੀ ਮਾਸਟਰ ਸੁਖਵੰਤ ਸਿੰਘ ਜੀ ਅਤੇ ਕੰਗ ਪਰਿਵਾਰ ਕੈਨੇਡਾ ਦੇ ਵੱਲੋਂ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਸਿਮਰਜੀਤ ਸਿੰਘ ਜੀ ਮੋਮੀ ਯੂਕੇ, ਸਰਦਾਰ ਨਰਿੰਦਰ ਸਿੰਘ ਜੀ ਮੋਮੀ USA, Sardar Santokh Singh ji Canada, Sardar Bakhshish Singh ji Momi USA, Sardar Satveer Singh ji Momi Canada, ਧੰਨਵਾਦ ਕੀਤਾ ਜਾ ਰਿਹਾ ਹੈ। ਸਤਪਾਲ ਸਿੰਘ ਜੀ ਚੀਮਾ ਕੈਨੇਡਾ, ਕੈਪਟਨ ਕੁਲਦੀਪ ਸਿੰਘ ਜੀ ਮੋਮੀ ਕੈਨੇਡਾ, ਸੋਨੂ ਬਡਾਰੀਆ ਜੀ ਇਟਲੀ ਤੇ ਕੇਵਲ ਮਸੀਹ ਯੂਕੇ, ਨਾਲ ਅਮਰਜੀਤ ਸਿੰਘ ਜੀ ਕੈਨੇਡਾ, ਸਰਦਾਰ ਸਤਨਾਮ ਸਿੰਘ ਜੀ ਲੋਹਗੜ੍ਹ।
ਦੇਖੋ ਭਾਜੀ।
ਹਰਪ੍ਰੀਤ ਸਿੰਘ ਜੀ ਹੁੰਦਲ, ਸਰਦਾਰ ਸੁਖਵੰਤ ਸਿੰਘ ਜੀ ਹੁੰਦਲ, ਤਲਵੀਰ ਸਿੰਘ ਜੀ ਹੁੰਦਲ USA, ਸਰਦਾਰ ਰਣਜੋਤ ਸਿੰਘ ਜੀ ਹੁੰਦਲ, ਸਵਰਗਵਾਸੀ ਸਰਦਾਰ ਜਸਵੰਤ ਸਿੰਘ ਜੀ ਹੁੰਦਲ ਫੈਮਿਲੀ ਦੇ ਵੱਲੋਂ 2.5 ਲੱਖ ਰੁਪਏ ਦੇ ਵੱਡੇ ਯੋਗਦਾਨ ਅੱਜ ਦੇ ਛਿੰਝ ਮੇਲੇ ਦੇ ਲਈ। ਉੱਥੇ ਜੱਜ ਫੈਮਿਲੀ ਦੇ ਵਿੱਚ।